ਡਾਕਟਰ ਸਾਹਿਬ, ਆਪਣਾ ਇੱਥੇ ਗਊਆਂ ਨੂੰ ਅੱਜਕੱਲ੍ਹ ਇੱਕ ਬਿਮਾਰੀ ਚੱਲੀ ਹੋਈ ਆ ਮੂੰਹ ਖੁਰ ਦੀ, ਉਹਦੇ ਬਾਰੇ ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਪਰਮ ਸਤਿਕਾਰਯੋਗ ਸਾਡੇ ਅਸ਼ੋਕ ਕੁਮਾਰ ਲੱਖਾ ਜੀ, ਜਿਹੜੇ ਅੱਜ ਸਾਡੀ ਪੰਜਾਬ ਸਰਕਾਰ ਦੇ ਨਾਲ, ਆਮ ਆਦਮੀ ਪਾਰਟੀ ਦੇ ਨਾਲ ਪੰਜਾਬ ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਵੀ ਨੇ ਤੇ ਉਹਨਾਂ ਦੇ ਨਾਲ ਨਾਲ ਉਹਨਾਂ ਦੇ ਅਸਰ ਹੇਠ ਜਿਹੜੀ ਇੱਥੇ ਸਾਡੀ ਸਟੈਪ ਆਨ ਗਊਸ਼ਾਲਾ, ਗਊ ਧਾਮ ਸਟੈਪ ਆਨ ਸੋਸਾਇਟੀ ਚੱਲ ਰਹੀ ਹੈ, ਜਿਹਦੀ ਬਹੁਤ ਵਧੀਆ ਕਾਰਗੁਜ਼ਾਰੀ ਹੈ। ਜਿਹੜਾ ਕੰਮ ਇਹ ਕਰ ਰਹੇ ਨੇ, ਆਮ ਬੰਦਾ ਨਹੀਂ ਕਰ ਸਕਦਾ। ਦਿਨ ਰਾਤ ਇਹ ਗਊਆਂ ਦੀ ਮਿਹਨਤ ਤੇ ਲੱਗੇ ਹੋਏ ਨੇ। ਅੱਜ ਵੀ ਸਾਡੇ ਗਊਸ਼ਾਲਾ, ਗਊ ਸਭਾ ਚੇਅਰਮੈਨ ਸਾਹਿਬ ਨੇ ਜਿਹੜੇ ਅਸ਼ੋਕ ਕੁਮਾਰ ਲੱਖਾ ਜੀ, ਉਹਨਾਂ ਦੀ ਰਹਿਨੁਮਾਈ ਹੇਠ ਤੇ ਸਾਡੇ ਗਊ ਧਾਮ ਜਿਹੜਾ ਸੇਵਾ ਚੱਲ ਰਹੀ ਹੈ ਸਟੈਪ ਆਨ ਸੋਸਾਇਟੀ, ਉਹਨਾਂ ਦੇ ਨਾਲ ਰਲ ਕੇ ਜਿਹੜੀਆਂ ਅਵਾਰਾ ਗਊਆਂ ਨੇਗੀਆਂ ਧੂਰੀ ਸ਼ਹਿਰ ਦੇ ਵਿੱਚ, ਉਹਨਾਂ ਦੀ ਮੂੰਹ ਖੁਰ ਦੀ ਬਿਮਾਰੀ ਦੇ ਵੈਕਸੀਨੇਸ਼ਨ ਕਰ ਰਹੇ ਹਾਂਗੇ ਅਸੀਂ। ਪਲੱਸ ਜਿਹੜੀਆਂ ਬਿਮਾਰ ਨੇਗੀਆਂ ਜਾਂ ਜਿਨ੍ਹਾਂ ਨੂੰ ਥੋੜ੍ਹੀ ਮੋਟੀ ਗਊ FMD ਆਈ ਹੋਈ ਹੈਗੀ, ਸਾਈਨ ਨੇ ਜਾਂ ਕਿਸੇ ਵੀ ਤਰ੍ਹਾਂ ਦੇ ਸਿੰਪਟਮ ਮਾੜੇ ਮੋਟੇ ਦਿਖਾਈ ਦਿੰਦੇ ਨੇ, ਉਹਨਾਂ ਦੀ ਅਸੀਂ ਟ੍ਰੀਟਮੈਂਟ ਕਰ ਰਹੇ ਹਾਂ। ਜਿਹੜਾ ਇਹ ਕੰਮ ਕਰ ਰਹੇ ਨੇ, ਅਸੀਂ ਚਾਹੁੰਦੇ ਹਾਂਗੇ ਵੀ ਇਹ ਇਦੋਂ ਵੀ ਵੱਧ ਇਦੋਂ ਤਰੱਕੀ ਕਰਨ, ਜਿਹੜੀ ਇਹ ਗਊ ਸੇਵਾ ਦੀ ਕਮਿਸ਼ਨ ਕਰ ਰਹੇ ਨੇ, ਸਾਡੇ ਸੇਵਾ ਕਰ ਰਹੇ ਨੇ ਸਾਡੇ ਗਊਆਂ ਦੀ, ਗਊਆਂ ਦੀ ਸਾਂਭ ਸੰਭਾਲ, ਅਵਾਰਾ ਗਊ ਲੋਕਾਂ ਦੀਆਂ ਛੱਡੀਆਂ ਹੋਈਆਂ ਦੀ। ਤੇ ਜਿਹੜੀ ਇਹ ਬਿਮਾਰੀ ਹੈ, ਇਹ ਆਮ ਸੀਜ਼ਨਲ ਬਿਮਾਰੀ ਹੈ, ਕੋਈ ਸਪੈਸ਼ਲ ਬਿਮਾਰੀ ਨਹੀਂ ਹੈਗੀ। ਇਹ ਹਰ ਸਾਲ ਹੀ ਥੋੜਾ ਮੋਟਾ ਅਸਰ ਦਿਖਾ ਜਾਂਦੀ ਹੈਗੀ। ਇਹਦੇ ਕਈ 25-26 ਫੇਸ ਇਹਦੇ ਪੰਜਾਬ ਸਰਕਾਰ ਵੱਲੋਂ ਤੇ ਸਾਡੀ ਸੈਂਟਰ ਸਰਕਾਰ ਵੱਲੋਂ ਇਹ ਪ੍ਰੋਜੈਕਟ ਨੇਗੇ FMD ਦੇ, ਉਹਨਾਂ ਦੇ ਅਧੀਨ ਇਹ ਫ੍ਰੀ ਆਫ ਕੋਸਟ ਵੈਕਸੀਨ ਲੱਗਦੀ ਹੈਗੀ। ਹਰ ਐਨੀਮਲ ਨੂੰ ਅਲੱਗ ਡਿਸਪੋਜ਼ੇਬਲ ਸਿਰਿੰਜ ਦੇ ਨਾਲ ਇਹਦੇ ਟੀਕੇ ਲਾਏ ਜਾਂਦੇ ਨੇਗੇ। ਇਹ 4 ਤਰੀਕ ਤੱਕ ਇਹਦੀ ਮੁਹਿੰਮ ਸੀਗੀ, ਉਹ ਪੂਰੀ ਹੋ ਚੁੱਕੀ ਹੈਗੀ। ਉਸ ਤੋਂ ਬਾਅਦ ਵੀ ਜੇ ਕੋਈ ਇੱਕਾ ਦੁੱਕਾ ਕੇਸ ਆਉਂਦਾ ਹੈਗਾ ਤਾਂ ਸਾਡੇ ਜਿਹੜੇ ਹਸਪੀਟਲ ਨੇਗੇ।
ਹੁਣ ਤੱਕ ਕਿੰਨੇ ਗਊਆਂ ਨੂੰ ਤਕਰੀਬਨ ਵੈਕਸੀਨੇਸ਼ਨ ਹੋ ਚੁੱਕੀ ਹੈ ਜੀ?
ਸਾਡੇ ਧੂਰੀ ਦੇ ਵਿੱਚ ਸਾਡੇ ਕੋਲੇ 85,800 ਡੋਜ਼ਾਂ ਆਈਆਂ ਸੀ ਟੋਟਲ, ਤੇ ਸਾਰੀਆਂ ਦੇ ਸਾਰੀਆਂ ਤਕਰੀਬਨ ਲੱਗ ਚੁੱਕੀਆਂ ਨੇਗੀਆਂ। ਤੇ ਅਸੀਂ ਸਾਰੀ ਇਹ ਗਊਸ਼ਾਲਾ ਜਿਹੜੀ ਹੈਗੀ FMD ਹੈ ਵੀ ਇਹ ਸਾਡੇ ਏਰੀਏ 'ਚ ਕਿਤੇ ਨਹੀਂ ਹੈਗੀ, ਕਿਤੇ ਇੱਕਾ ਦੁੱਕਾ ਕੇਸ ਆਉਂਦੇ ਨੇਗੇ ਤੇ ਉਹ ਅਸੀਂ ਸਾਡੇ ਜਿਹੜੇ ਡਾਕਟਰ ਨੇਗੇ ਉਹ ਅਸੀਂ ਪੂਰੇ ਉਹਨੂੰ ਕਵਰ ਅਪ ਕਰ ਰਹੇ ਹਾਂਗੇ। ਸਭ ਤੋਂ ਵੱਡੀ ਗੱਲ ਇਹ ਹੈਗੀ, ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ, ਅਸੀਂ ਇਹਦਾ ਸਭ ਤੋਂ ਵੱਧ ਸਾਡੇ ਭਗਵੰਤ ਮਾਨ ਜੀ ਦਾ, ਮੁੱਖ ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂਗੇ ਕਿ ਜਿੱਥੇ ਸਾਡੇ ਧੂਰੀ ਦੇ ਵਿੱਚ ਸਿਰਫ ਚਾਰ ਡਾਕਟਰ ਹੁੰਦੇ ਸੀਗੇ, ਅੱਜ ਸਾਰੀ ਧੂਰੀ ਫੁੱਲ ਫਲੈਜਡ ਡਾਕਟਰ ਦੇ ਨਾਲ, ਵੈਟਰਨਰੀ ਇੰਸਪੈਕਟਰ ਦੇ ਨਾਲ, ਲੈਬੋਰਟਰੀ ਸਟਾਫ ਦੇ ਨਾਲ ਤੇ ਕਲਾਸ 4 ਦੀਆਂ ਦੋ ਚਾਰ ਪੋਸਟਾਂ ਖਾਲੀ ਨੇ। ਸਾਰੀ ਧੂਰੀ ਫੁੱਲ ਫਲੈਜਡ ਹੈਗੀ, ਕੋਈ ਵੀ ਹਸਪਤਾਲ ਖਾਲੀ ਨਹੀਂ ਹੈਗਾ, ਸਾਰੇ ਫੁੱਲ ਡਾਕਟਰਾਂ ਨਾਲ ਭਰੇ ਹੋਏ ਨੇ। ਔਰ ਜਿਹੜਾ ਪਹਿਲਾਂ ਝੋਲਾ ਛਾਪ ਡਾਕਟਰ ਕੰਮ ਕਰਦੇ ਸੀਗੇ, ਉਹ ਖਤਮ ਹੋ ਚੁੱਕਿਆ ਕੰਮ, 50% ਰਹਿ ਗਿਆ, ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਖਤਮ ਹੋ ਜਾਊਗਾ। ਤੇ ਅਸੀਂ ਚਾਹੁੰਦੇ ਹਾਂ ਕਿ ਵੀ ਇਹ ਸਰਕਾਰ ਨੇ ਜਿੰਨਾ ਕੰਮ ਕਰਿਆ ਹੈਗਾ, ਪਹਿਲਾਂ ਕਿਸੇ ਵੀ ਸਰਕਾਰ ਨੇ ਨਹੀਂ ਕਰਿਆ ਹੈਗਾ। ਸਾਡੇ ਸਾਰੇ ਹਸਪਤਾਲ ਖਾਲੀ ਹੋਏ ਪਏ ਸੀਗੇ, ਸਾਰੇ ਬੰਦੇ ਦੀ ਰਿਟਾਇਰਮੈਂਟ ਹੋ ਗਈ ਸੀ, ਕੋਈ ਨਵੀਂ ਭਰਤੀ ਨਹੀਂ ਕਰੀ ਹੈਗੀ। ਤੇ ਮੈਂ ਸਾਡੇ ਮਹਿਕਮੇ ਵੱਲੋਂ, ਮੈਂ ਇੱਥੇ ਸਾਡੇ ਪੰਜਾਬ ਵੈਟਰਨਰੀ ਆਫੀਸਰ ਐਸੋਸੀਏਸ਼ਨ ਦਾ ਪ੍ਰਧਾਨ ਵੀ ਹਾਂ ਜ਼ਿਲ੍ਹੇ ਸੰਗਰੂਰ ਦਾ, ਤੇ ਮੈਂ ਆਪਦੇ ਐਸੋਸੀਏਸ਼ਨ ਵੱਲੋਂ ਤੇ ਸਾਡੇ ਮਾਨਯੋਗ ਅਸ਼ੋਕ ਕੁਮਾਰ ਲੱਖਾ ਜੀ ਵੱਲੋਂ ਤੇ ਸਾਡੀ ਜਿਹੜੀ ਸਟੈਪ ਆਨ ਸੋਸਾਇਟੀ ਧੂਰੀ 'ਚ ਕੰਮ ਕਰ ਰਹੀ ਹੈ CM city ਦੇ ਵਿੱਚ, ਮੈਂ ਇਹਨਾਂ ਸਾਰਿਆਂ ਵੱਲੋਂ ਲੋਕਾਂ ਦਾ ਤੇ ਆਪਣੇ CM ਸਾਹਿਬ ਦਾ, ਆਪਦੀ ਸਰਕਾਰ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ।
ਅੱਜ ਸਟੈਪ ਆਨ ਸੋਸਾਇਟੀ ਵੱਲੋਂ ਮੰਡੀ ਦੇ ਵਿੱਚ ਕੈਂਪ ਲਗਾਇਆ ਗਿਆ, ਤੁਸੀਂ ਇੱਥੇ ਪਹੁੰਚੇ ਹੋ, ਕੀ ਹੈਗਾ ਮੇਨ?
ਅੱਜ ਅਸੀਂ ਉਰੇ ਮੰਡੀ ਦੇ ਵਿੱਚ ਪਹੁੰਚੇ ਹਾਂ। ਸਟੈਪ ਆਨ ਸੋਸਾਇਟੀ ਵਾਲੇ, ਗਊਧਾਮ ਚੈਰੀਟੇਬਲ ਟਰਸਟ ਵਾਲਿਆਂ ਨੇ ਇੱਥੇ ਜਿਹੜੀ ਮੂੰਹ ਖੁਰ ਦੀ ਬਿਮਾਰੀ ਹੈ, ਇਹਦੇ ਕਰਕੇ ਇਹਨਾਂ ਨੇ ਵੈਕਸੀਨ ਕਰਨ ਦਾ ਜੋ ਬੀੜਾ ਚੱਕਿਆ ਹੈਗਾ, ਬਹੁਤ ਸ਼ਲਾਘਾਯੋਗ ਹੈ। ਔਰ ਆਮ ਰੂਟੀਨ ਦੇ ਵਿੱਚ ਵੀ ਇਹ ਬਹੁਤ ਸੇਵਾ ਕਰਦੇ ਨੇ। ਜਦੋਂ ਵੀ ਇਹਨਾਂ ਨੂੰ ਕਿਤੇ ਕੋਈ ਵੀ ਪਸ਼ੂ ਬੇਸਹਾਰਾ, ਗਊ, ਢੱਠਾ ਕੋਈ ਵੀ ਮਿਲਦਾ ਹੈ, ਕੋਈ ਵੀ ਇਹਨਾਂ ਨੂੰ ਫੋਨ ਕਰਦਾ, ਰਾਤ ਨੂੰ ਦਿਨੇ ਹਰ ਵਕਤ ਤਤਪਰ ਰਹਿੰਦੇ ਨੇ। ਅੱਜ ਸਾਡੀ ਨਾਲੇ ਵੈਟਰਨਰੀ ਡਾਕਟਰ ਸਾਰੇ, ਸਾਡੀ ਟੀਮ ਇਹਨਾਂ ਦੀ ਸਾਡੀ ਸਾਡੇ ਨਾਲ ਹੈ ਤੇ ਅੱਜ ਅਸੀਂ ਇੱਥੇ ਵੈਕਸੀਨ ਕਰਨ ਆਏ ਹਾਂ। ਮੈਂ ਇਹਨਾਂ ਦਾ, ਡਾਕਟਰ ਸਾਹਿਬ ਦਾ ਤੇ ਸਾਡੇ ਚੈਰੀਟੇਬਲ ਟਰਸਟ ਗਊਧਾਮ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜੋ ਇਹ ਤੇ ਵਧੀਆ ਕੰਮ ਵਾਸਤੇ ਬੀੜਾ ਹਰ ਵਕਤ ਤਿਆਰ ਬਰ ਤਿਆਰ ਹੈ।
ਇਹ ਬਿਮਾਰੀ ਸਟਾਰਟਿੰਗ ਤੇ ਆ ਜਾਂਦੀ ਹੈ ਤੇ ਮੈਡੀਸਿਨ ਵੀ ਸਾਨੂੰ ਪ੍ਰੋਪਰ ਮਿਲ ਗਈ ਹੈ। ਸਰਕਾਰ ਦੇ ਵੱਲੋਂ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਸਰਕਾਰ ਵੱਲੋਂ ਦਵਾਈ ਐਨ ਟਾਈਮ ਤੇ ਆਈ ਹੈ ਔਰ ਇਹ ਜਿਵੇਂ ਇੱਥੇ ਬੇਸਹਾਰਾ ਹੈਗੀਆਂ ਸੜਕਾਂ ਦੇ ਉੱਤੇ ਨੇ, ਇਹਨਾਂ ਦੀ ਵੈਕਸੀਨ ਦੇ ਵਿੱਚ ਕਿਤੇ ਕਮੀ ਰਹਿ ਗਈ, ਉਹਦੇ ਵਾਸਤੇ ਅੱਜ ਇਹ ਲੱਗੇ ਹੋਏ ਸਾਰੇ।
ਸਟੈਪ ਆਨ ਸੋਸਾਇਟੀ ਦੇ ਪ੍ਰਧਾਨ ਵੀ ਹੋ ਤੇ ਇੱਕ ਸਮਾਜ ਸੇਵੀ ਵੀ ਹੋ। ਅੱਜ ਤੁਸੀਂ ਗਊਸ਼ਾਲਾ ਵੱਲੋਂ ਕੈਂਪ ਲਗਾਇਆ, ਕੀ ਕਹਿਣਾ ਚਾਹੋਗੇ?
ਸਰ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, time to time step on society ਗਊਧਾਮ ਹਸਪਤਾਲ ਆਪਣਾ ਗਊ ਦੇ ਲਈ ਕੰਮ ਕਰਦੇ ਰਹਿੰਦੇ ਹਨ ਜੀ। ਇਸ ਵਾਰ ਜਿਵੇਂ ਪਹਿਲਾਂ ਲੰਪੀ ਸਕਿਨ ਦੀ ਬਿਮਾਰੀ ਆਈ ਸੀ, ਉਸ ਤਰ੍ਹਾਂ ਹੁਣ ਇਸ ਵਾਰੀ ਇੱਕ ਮੂੰਹ ਖੁਰ ਦੀ ਬਿਮਾਰੀ ਆਈ ਹੋਈ ਹੈ। ਇਹਨਾਂ ਨੂੰ ਮੰਡੀ ਦੇ ਵਿੱਚ ਜੋ ਗਊਆਂ ਫਿਰ ਰਹੀਆਂ ਨੇ, ਉਹਨਾਂ ਵਿੱਚ ਬਹੁਤ ਜ਼ਿਆਦਾ ਪਾਈ ਜਾ ਰਹੀ ਹੈ। ਉਹਨਾਂ ਨੂੰ ਵੈਕਸੀਨੇਸ਼ਨ ਕਰਨ ਲਈ ਤੇ ਕੁਝ ਐਂਟੀਬਾਇਓਟਿਕ ਲਗਾਉਣ ਲਈ ਅੱਜ ਜਿਨ੍ਹਾਂ ਦੇ ਮਤਲਬ ਹੋਈ ਵੀ ਹੈ, ਅੱਜ ਕੈਂਪ ਰੱਖਿਆ ਗਿਆ ਮੰਡੀ ਵਿੱਚ, ਜਿਹਦੇ ਰਿਗਾਰਡਿੰਗ ਅਸੀਂ ਇਹ ਅੱਜ ਸੇਵਾ ਕਰ ਰਹੇ ਹਾਂ।
ਹੁਣ ਤੱਕ ਮਤਲਬ ਕਿ ਮੰਡੀ 'ਚ ਕਿੰਨੀਆਂ ਕੁ ਵੈਕਸੀਨ ਲੱਗੀਆਂ ਹੋਣਗੀਆਂ?
ਮੰਡੀ ਦੇ ਵਿੱਚ ਜੀ ਅੱਜ ਪਹਿਲਾ ਦਿਨ ਹੈ ਜੀ, ਮਤਲਬ ਲਗਭਗ 400-450 ਗਊ ਹੈਗੀ ਹੈ। ਜਿਨ੍ਹਾਂ ਦੇ ਹੋਇਆ ਹੋਇਆ ਉਹਨਾਂ ਦੇ ਉੱਦਾਂ ਦਾ ਐਂਟੀਬਾਇਓਟਿਕ ਲੱਗੇਗਾ, ਜਿਨ੍ਹਾਂ ਦੇ ਨਹੀਂ ਹੋਇਆ ਹੋਇਆ ਉਹਨਾਂ ਦੇ ਜੋ ਵੈਕਸੀਨ ਹੈ ਉਹ ਲੱਗੇਗੀ ਜੀ।